ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਆ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਰਾਸ਼ਟਰੀ ਪ੍ਰੈਜ਼ੀਡੈਂਟ ਆ ਔਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਅੱਜ ਅਸੀਂ ਇੱਥੇ ਪਹੁੰਚੇ ਆ ਔਰ ਸਾਡਾ ਸਾਰੇ ਭਾਈਚਾਰੇ ਸਤਿਕਾਰ ਦੇ ਯੋਗ ਨੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਔਰ ਤੋੜ ਭੰਨ ਕੀਤੀ ਗਈ ਸੀ, ਸਾਡੇ ਦੇਸ਼ ਦੇ ਸੰਵਿਧਾਨ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਉਹਨੂੰ ਦੇਖ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਭਾਰਤੀਆਂ ਦੇ ਵਿੱਚ ਔਰ ਜਿਹੜੇ ਸੰਵਿਧਾਨ ਨੂੰ ਪੂਜਦੇ ਨੇ, ਉਹਨਾਂ ਦੇ ਮਨਾਂ ਤੇ ਬੜੀ ਡੂੰਘੀ ਠੇਸ ਪਹੁੰਚੀ ਸੀ। ਔਰ ਸਾਨੂੰ ਉਦਣ ਦਾ ਲੱਗ ਰਿਹਾ ਸੀ ਵੀ ਉਹ ਇਨਸਾਨ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਵਾਰ ਨਹੀਂ ਕਰ ਰਿਹਾ, ਉਹ ਸਾਡੇ ਦਿਲ ਤੇ ਵਾਰ ਕਰ ਰਿਹਾ। ਔਰ ਅਸੀਂ ਸੰਵਿਧਾਨ ਨੂੰ ਪੂਜਣ ਵਾਲੇ ਲੋਕ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ। ਔਰ ਜਿਸ ਇਨਸਾਨ ਨੇ ਇਹ ਨੁਕਸਾਨ ਪਹੁੰਚਾਇਆ, ਮੈਂ ਕੜੇ ਸ਼ਬਦਾਂ 'ਚ ਉਹਦੀ ਨਿੰਦਾ ਕਰਦਾ ਔਰ ਪ੍ਰਸ਼ਾਸਨ ਅੱਗੇ ਮੈਂ ਬੇਨਤੀ ਕਰਦਾ ਔਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਕੋ ਬੇਨਤੀ ਕਰਦਾ ਔਰ ਸ- ਸਾਡੇ ਪੰਜਾਬ ਦੇ ਸੀਐਮ bhagwant mann ਜੀ ਕੋ ਬੇਨਤੀ ਕਰਦਾ ਵੀ ਇੱਦਾਂ ਦਾ ਕਾਨੂੰਨ ਕੋਈ ਲਾਗੂ ਕੀਤਾ ਜਾਵੇ ਵੀ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਨੇ, ਜਿਹੜੇ ਦੇਸ਼ ਦੇ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ ਜਾਂ ਇੱਦਾਂ ਦੀਆਂ ਬੇਅਦਬੀਆਂ ਕਰਦੇ ਨੇ, ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਵੀ ਉਹਨਾਂ ਨੂੰ ਇੱਕ ਵੱਡੀ ਸਜ਼ਾ ਮਿਲਣੀ ਚਾਹੀਦੀ ਆ, ਜਿਹਨੂੰ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਾਰਤੀ ਅਨਸਰਾਂ ਦੀਆਂ ਰੂਹਾਂ ਕੰਬ ਜਾਣ ਔਰ ਇੱਦਾਂ ਦਾ ਕਰਮ ਕਰਨ ਤੋਂ ਪਹਿਲਾਂ ਲੋਕ ਸੌ ਵਾਰੀ ਸੋਚਣ। ਸੋ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਅਸੀਂ ਭਾਈ ਭਾਈ ਹਾਂ। ਅੱਜ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਔਰ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਅਸੀਂ ਫੁੱਲ ਅਰਪਣ ਕੀਤੇ ਨੇ, ਸ਼ਰਧਾ ਦੇ ਭੇਟ ਚੜਾਈ ਆ ਔਰ ਮਨ ਨੂੰ ਕਾਫੀ ਸਕੂਨ ਮਹਿਸੂਸ ਹੋਇਆ ਵੀ ਸਾਡੇ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਅੱਗੇ ਨਤਮਸਤਕ ਹੋ ਕੇ ਬੜੀ ਮਨ ਨੂੰ ਸ਼ਾਂਤੀ ਮਿਲੀ ਹੈ।
ਭਾਰਤ, ਜੈ ਭਾਰਤ।
ਜੈ ਭੀਮ,